ਬੀਤੇ ਦਿਨ ਵੱਧ ਤੋਂ ਵੱਧ ਤਾਪਮਾਨ ਪੰਤਾਲੀ ਡਿਗਰੀ ਤੱਕ ਕਈ ਜ਼ਿਲ੍ਹਿਆਂ ਦੇ ਵਿੱਚ ਪਹੁੰਚ ਗਿਆ। ਪੰਜਾਬ ਦੀ ਇੱਥੇ ਅਸੀਂ ਗੱਲ ਕਰ ਰਹੇ ਹਾਂ, ਜਿਸ ਕਾਰਨ ਜਿਹੜਾ ਲੋਕਾਂ ਦੀ ਰਾਹਤ ਬੇਹਾਲ ਹੁੰਦੀ ਜਾ ਰਹੀ ਹੈ। ਕਈ ਲੋਕ ਬੇਹੋਸ਼ ਵੀ ਹੋਏ ਨੇ, ਕਈ ਮੌਤਾਂ ਹੋਈਆਂ ਨੇ ਗਰਮੀ ਦੇ ਕਾਰਨ। ਇਸ ਵਾਰ ਰਿਕਾਰਡ ਤੋੜ ਜਿਹੜੀ ਗਰਮੀ ਪੈ ਰਹੀ ਹੈ, ਉੱਥੇ ਹੀ ਤਾਪਮਾਨ ਦੇ ਵਿੱਚ ਰਿਕਾਰਡ ਦੇ ਵਿੱਚ ਜਿਹੜਾ ਗਿਰਾਵਟ ਦਰਜ ਕੀਤੀ ਗਈ ਹੈ। ਤਾਂ ਇਸ ਦੇ ਨਾਲ ਹੀ ਗਰਮੀ ਤੋਂ ਵੱਡੀ ਰਾਹਤ ਮਿਲਣ ਦੀਆਂ ਖਬਰਾਂ ਮੌਸਮ ਵਿਭਾਗ ਦੇ ਵੱਲੋਂ ਆ ਰਹੀਆਂ ਨੇ। ਤਾਂ ਪੰਜਾਬੀਆਂ ਦੇ ਲਈ ਬੇਹੱਦ ਇੱਕ ਖੁਸ਼ਖਬਰੀ ਵੀ ਕਹਿ ਸਕਦੇ ਹਾਂ, ਖੁਸ਼ਖਬਰੀ ਵਾਲੀ ਗੱਲ ਹੈ ਕਿ ਹੁਣ ਰਾਹਤ ਜਿਹੜੀ ਮਿਲਣ ਵਾਲੀ ਹੈ। ਤਾਂ ਮੌਨਸੂਨ ਦੀਆਂ ਤਰੀਕਾਂ ਵੀ ਜਿਹੜੀਆਂ ਨੇ ਨੇੜੇ ਹੀ ਨੇ, ਤਾਂ ਦੂਰ ਨਹੀਂ ਹੈ, ਮੌਨਸੂਨ ਵੀ ਆਉਣ ਲੱਗਾ, ਬਾਰਿਸ਼ਾਂ ਪੈ ਸਕਦੀਆਂ ਨੇ। ਤਾਂ ਹੁਣ ਮੌਸਮ ਦੇ ਵਿੱਚ ਤਬਦੀਲੀ ਦੇ ਬਾਵਜੂਦ ਲੋਕਾਂ ਦੇ ਦਿਲਾਂ ਦੇ ਵਿੱਚ ਗਰਮੀ ਦਾ ਇੱਕ ਡਰ ਬਣਿਆ ਹੋਇਆ, ਜਿਸ ਕਾਰਨ ਲੋਕ ਘਰਾਂ ਦੇ ਵਿੱਚ ਲੁਕੇ ਰਹੇ ਰਹਿੰਦੇ ਨੇ। ਤਾਂ ਸੜਕਾਂ ਦੇ ਉੱਤੇ ਸੰਨਾਟਾ ਜਿਹਾ ਛਾ ਜਾਂਦਾ ਹੈ। ਵੱਧ ਤੋਂ ਵੱਧ ਦੁਪਹਿਰ ਨੂੰ ਜਿਹੜਾ ਤਾਪਮਾਨ ਚਾਲੀ ਡਿਗਰੀ ਨੂੰ ਪਾਰ ਕਰ ਜਾਂਦਾ ਤੇ ਘੱਟ ਤੋਂ ਘੱਟ ਜਿਹੜਾ ਤਾਪਮਾਨ ਦੱਸਿਆ ਜਾ ਰਿਹਾ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਪੱਚੀ ਡਿਗਰੀ ਦਰਜ ਕੀਤਾ ਗਿਆ ਸੀ, ਐਤਵਾਰ ਦੀ ਇੱਥੇ ਗੱਲ ਕਰ ਰਿਹਾ। ਤਾਂ ਹੁਣ ਵੱਧ ਤੋਂ ਵੱਧ ਤਾਪਮਾਨ ਪਿਛਲੇ ਦੋ ਹਫ਼ਤਿਆਂ ਦੌਰਾਨ ਸਭ ਤੋਂ ਘੱਟ ਜਿਹੜਾ ਦੱਸਿਆ ਜਾ ਰਿਹਾ ਹੈ, ਕਿਉਂਕਿ ਉਨੱਤੀ ਮਈ ਤੋਂ ਤਾਪਮਾਨ ਦੇ ਵਿੱਚ ਪੰਜ ਪੁਆਇੰਟ ਇੱਕ ਡਿਗਰੀ ਦਾ ਫਰਕ ਦਰਜ ਕੀਤਾ ਗਿਆ। ਬੀਤੇ ਦਿਨੀ ਹਨੇਰੀ ਤੂਫਾਨ ਦੇ ਕਾਰਨ ਤਾਪਮਾਨ ਦੇ ਵਿੱਚ ਰਿਕਾਰਡ ਤੋੜ ਗਿਰਾਵਟ ਦਰਜ ਕੀਤੀ ਗਈ ਹੈ, ਜਿਸ ਦੇ ਨਾਲ ਸ਼ਹਿਰ ਵਾਸੀਆਂ ਨੂੰ ਵੱਡੀ ਰਾਹਤ ਵੀ ਮਿਲੀ ਹੈ। ਕਿ ਤੁਹਾਡੇ ਇਲਾਕੇ ਦੇ ਵਿੱਚ ਵੀ ਇਹ ਜਿਹੜੇ ਦਿਨ ਚੱਲ ਰਹੇ ਨੇ ਇਸ ਦੇ ਵਿੱਚ ਥੋੜੀ ਗਰਮੀ ਘਟੀ ਹੈ? ਜ਼ਰੂਰ ਦੱਸੋ ਕਿੱਥੇ ਤੁਸੀਂ ਇਸ ਵੇਲੇ ਮੌਜੂਦ ਹੋ, ਪੰਜਾਬ ਦੇ ਕਿਹੜੇ ਇਲਾਕੇ ਦੇ ਵਿੱਚ ਮੌਜੂਦ ਹੋ, ਤਾਂ ਕਿ ਲੋਕ ਜਿਹੜੇ ਇਸ ਖਬਰ ਦੇ ਨਾਲ ਜੁੜਨਗੇ ਤੁਹਾਡਾ ਕਮੈਂਟ ਪੜ੍ਹ ਸਕਣ ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਡਾ ਕਮੈਂਟ ਪੜ੍ਹ ਕੇ ਸਭ ਨੂੰ ਸੁਣਾਈਏ। ਤਾਂ ਉੱਥੇ ਮੌਸਮ ਵਿਭਾਗ ਦੇ ਵੱਲੋਂ ਜਾਰੀ ਅੰਕੜਿਆਂ ਦੇ ਅਨੁਸਾਰ ਪੰਜਾਬ ਦੇ ਵਿੱਚ ਅਗਲੇ ਤਿੰਨ ਦਿਨਾਂ ਦੇ ਲਈ Yellow Alert ਜਾਰੀ ਕੀਤਾ ਗਿਆ, ਜਦਕਿ ਕੁਝ ਸ਼ਹਿਰਾਂ ਦੇ ਵਿੱਚ ਔਰੇਂਜ ਅਲਰਟ ਜਾਰੀ ਰਹੇਗਾ। ਤੇ ਜਲੰਧਰ ਦੀ ਗੱਲ ਕਰੀਏ, Yellow Alert ਦੀ ਸ਼੍ਰੇਣੀ ਦੇ ਵਿੱਚ ਐਲਾਨ ਕੀਤਾ ਗਿਆ ਤੇ ਇਸ ਦੌਰਾਨ ਤੂਫਾਨ ਆਉਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਇਸ ਦੇ ਨਾਲ ਹੀ ਜਲੰਧਰ ਦੇ ਨੇੜਲੇ ਜ਼ਿਲ੍ਹੇ ਜਿਹੜੇ ਨੇ ਉੱਥੇ ਵੀ Yellow Alert ਰਹੇਗਾ। ਬਠਿੰਡਾ ਵਾਲੇ ਪਾਸੇ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਰਹੇਗਾ, ਜਦਕਿ ਜਲੰਧਰ ਤੇ ਇਸ ਦਾ ਜ਼ਿਆਦਾ ਅਸਰ ਨਹੀਂ ਪਵੇਗਾ, ਕਿਉਂਕਿ ਮੌਸਮ ਜ਼ਿਆਦਾ ਅਸਰ ਜਿਹੜਾ ਹੈ ਗੁਆਂਢੀ ਜ਼ਿਲ੍ਹਿਆਂ ਦੇ ਸਥਿਤੀ ਦੇ ਉੱਤੇ ਨਿਰਭਰ ਕਰਦਾ। ਤਾਂ ਮਾਹਿਰਾਂ ਦਾ ਕਹਿਣਾ ਹੈ ਕਿ ਸ਼ਨੀਵਾਰ ਨੂੰ ਵੋਟਾਂ ਪੈਣ ਕਾਰਨ ਸੜਕਾਂ ਤੇ ਘੱਟ ਜਿਹੜੀ ਆਵਾਜਾਈ ਸੀ, ਛੁੱਟੀ ਹੋਣ ਕਾਰਨ ਆਵਾਜਾਈ ਦੇ ਵਿੱਚ ਕਮੀ ਆਈ ਹੈ। ਟ੍ਰੈਫਿਕ ਦਾ ਜਿਹੜਾ ਮੌਸਮ ਦੇ ਉੱਤੇ ਸਿੱਧਾ ਅਸਰ ਪੈਂਦਾ ਹੈ। ਇਹਨਾਂ ਦੋ ਦਿਨਾਂ ਦੇ ਵਿੱਚ ਵਾਹਨਾਂ ਦੀ ਗਿਣਤੀ 'ਚ ਵੀ ਭਾਰੀ ਕਮੀ ਆਉਣ ਦੇ ਨਾਲ ਪੰਜਾਬ ਦੇ ਤਾਪਮਾਨ 'ਚ ਕੁਝ ਰਾਹਤ ਮਿਲੀ ਹੈ। ਇੱਥੇ ਹੀ ਇਸ ਸਿਲਸਿਲੇ ਦੇ ਵਿੱਚ ਪੰਜਾਬ ਦਾ ਵੱਧ ਤੋਂ ਵੱਧ ਤਾਪਮਾਨ ਪੰਤਾਲੀ ਪੁਆਇੰਟ ਇੱਕ ਡਿਗਰੀ ਦਰਜ ਕੀਤਾ ਗਿਆ, ਜਦਕਿ ਬੀਤੇ ਦਿਨ ਵੱਧ ਤੋਂ ਵੱਧ ਤਾਪਮਾਨ ਉਣੰਜਾ ਡਿਗਰੀ ਦੇ ਨੇੜੇ ਪਹੁੰਚ ਚੁੱਕਿਆ ਚੁੱਕਿਆ ਸੀ। ਤੇ ਬਹੁਤ ਜਿਹੜੀ ਹੈ ਵੱਡਾ ਕਾਊਂਟ ਹੈ ਕਿ ਇੰਨੀ ਜ਼ਿਆਦਾ ਗਰਮੀ ਜਿਹੜੀ ਪੈ ਰਹੀ ਹੈ, ਪੰਜਾਬ ਇਸ ਵੇਲੇ ਤਪ ਰਿਹਾ ਹੈ। ਤਾਂ ਉਸ ਤੋਂ ਬਾਅਦ ਹੁਣ ਇਹਨਾਂ ਦੋ ਦਿਨਾਂ ਦੇ ਵਿੱਚ ਰਾਹਤ ਦੀ ਵੀ ਜਿਹੜੀ ਹੈ ਇਹ ਗੱਲ ਆਖੀ ਹੈ ਮੌਸਮ ਵਿਭਾਗ ਨੇ, ਲੋਕਾਂ ਨੂੰ ਰਾਹਤ ਵੀ ਮਿਲੀ ਹੈ ਕਿਤੇ ਨਾ ਕਿਤੇ। ਕਿ ਤੁਹਾਡੇ ਇਲਾਕੇ ਦੇ ਵਿੱਚ ਵੀ ਥੋੜੀ ਗਰਮੀ ਘਟੀ ਹੈ, ਕਿ ਥੋੜਾ ਜਿਹੜਾ ਕਹਿ ਸਕਦੇ ਆ ਸੇਕ ਜਿਹੜਾ ਪੈਂਦਾ ਸੀ ਦੁਪਹਿਰ ਦੇ ਵੇਲੇ ਉਹ ਘਟਿਆ? ਤਾਂ ਭਿਆਨਕ ਗਰਮੀ ਦੇ ਵਿਚਕਾਰ ਹਰ ਕੋਈ ਮੀਂਹ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਿਹਾ। ਪਿਛਲੇ ਕੁਝ ਦਿਨਾਂ ਦੇ ਵਿੱਚ ਬੱਦਲ ਬਣ ਰਹੇ ਹਨ, ਤਾਂ ਮੀਂਹ ਨਹੀਂ ਪੈ ਰਿਹਾ, ਲੇਕਿਨ ਮਾਹਿਰਾਂ ਦਾ ਕਹਿਣਾ ਹੈ ਕਿ ਭਾਵੇਂ ਮੀਂਹ ਨਹੀਂ ਪੈ ਰਿਹਾ ਪਰ ਬੱਦਲ ਕੜਕਦੀ ਧੁੱਪ ਤੋਂ ਰਾਹਤ ਦਿੰਦੇ ਨੇ। ਇਸ ਸਿਲਸਿਲੇ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਮੌਸਮ ਵਿਭਾਗ ਦੇ ਮੁਤਾਬਕ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਦੱਸੀ ਗਈ ਹੈ, ਕੁਝ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ। ਤਾਂ ਉੱਥੇ ਹੀ ਜੇਕਰ ਗੱਲ ਕਰੀਏ ਕਿ ਮੌਨਸੂਨ ਦੀ, ਤਾਂ ਮੌਨਸੂਨ ਦੇ ਵੀ ਜਿਹੜੇ ਆਉਣ ਦੇ ਅਸਾਰ ਨੇ, ਛੇਤੀ ਹੀ ਦਸਤਕ ਦੇਵੇਗਾ ਮੌਨਸੂਨ। ਲੁਧਿਆਣਾ ਦੇ ਵਿੱਚ ਤਾਂ ਹਾਲਾਂਕਿ ਹਲਕੀ ਹਲਕੀ ਬਾਰਿਸ਼ ਹੋਈ ਵੀ ਸੀਗੀ, ਵੋਟਾਂ ਵਾਲੇ ਦਿਨ ਬਾਰਿਸ਼ ਹੋਈ ਸੀ, ਪਰ ਹੁਣ ਮੌਨਸੂਨ ਜਿਹੜਾ ਹੈ ਉਹ ਛੇਤੀ ਹੀ ਆਉਣ ਵਾਲਾ ਹੈ, ਦਸਤਕ ਦੇਗਾ। ਇਸ ਦੇ ਨਾਲ ਹੀ ਸੋਮਵਾਰ ਨੂੰ ਗੁਆਂਢੀ ਰਾਜ ਦੇ ਵਿੱਚ ਵੀ ਜਿਹੜਾ ਹੈ ਬਾਰਿਸ਼ ਦੀ ਭਵਿੱਖਬਾਣੀ ਕੀਤੀ ਜਾ ਰਹੀ ਹੈ। ਤਾਂ ਹੁਣ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਉਹ ਦਿਨ ਆਉਣ ਵਾਲੇ ਨੇ ਕਿ ਗਰਮੀ ਤੋਂ ਰਾਹਤ ਚੰਗੀ ਤਰ੍ਹਾਂ ਲੋਕਾਂ ਨੂੰ ਮਿਲਣ ਵਾਲੀ ਹੈ। ਤਾਂ ਤੁਸੀਂ ਇਸ ਵੇਲੇ ਕਿੱਥੇ ਮੌਜੂਦ ਹੋ, ਕਿਸ ਤਰੀਕੇ ਦਾ ਮੌਸਮ ਹੈ ਤੁਹਾਡੇ ਇਲਾਕੇ ਦੇ ਵਿੱਚ?